ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਛੋਟਾ ਵੀਰ LOVE CHANANKE ਆ, ਮੇਰਾ ਵੀਰ DEV SANDHU ਤੇ ਸਾਡਾ ਇੱਕ ਰਮਨ ਪ੍ਰਧਾਨ ਜੋ ਕਿ ਅੱਜ ਸਾਡੇ ਨਾਲ ਨਹੀਂ ਆ, ਬਹੁਤ ਮਿਸ ਕਰਨ ਦੇ ਉਹਨੂੰ।
ਤੇ ਮੈਂ ਤੁਹਾਡਾ ਆਪਣਾ ਦੇਵ ਗੁਰਦਾਸਪੁਰੀਆ।
ਤੇ ਇੱਕ ਤੁਹਾਡੇ ਲਈ ਨਵਾਂ song ਲੈ ਕੇ ਆਏ ਆ, ਸ਼ਹੀਦ। ਉਮੀਦ ਕਰਦੇ ਤੁਹਾਨੂੰ ਬਹੁਤ ਵਧੀਆ ਲੱਗੂਗਾ। ਜਿਸ ਤਰ੍ਹਾਂ ਤੁਸੀਂ ਸੁਖਣਾ ਗਾਣੇ ਨੂੰ ਸ਼ੇਅਰ ਤੇ ਸਪੋਰਟ ਕੀਤੀ ਸੀ, ਉਸੇ ਤਰ੍ਹਾਂ ਇਸੇ song ਨੂੰ ਵੀ ਤੁਸੀਂ ਬਹੁਤ ਪਿਆਰ ਦੇਣਾ।
ਉਸੇ ਤਰ੍ਹਾਂ
ਉਮੀਦ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋਗੇ।
ਹਾਂਜੀ, ਜੇ ਵਧੀਆ ਲੱਗਾ ਤਾਂ ਵੱਧ ਤੋਂ ਵੱਧ ਪਲੀਜ਼ ਸਪੋਰਟ ਕਰ ਦਿਓ ਸਾਰੇ। ਹੋ ਜਾਂਦੇ ਮਰਵਾਈ ਇਹ ਪੁੱਤ ਮਾਵਾਂ ਦੇ,
ਉਹ ਪਾਈ ਜਾਂਦੇ ਰੋਲੀ ਇਹ ਝੁੰਡ ਕਾਵਾਂ ਦੇ,
ਹੋ ਜਾਂਦੇ ਮਰਵਾਈ ਇਹ ਪੁੱਤ ਮਾਵਾਂ ਦੇ।
ਪਾਈ ਜਾਂਦੇ ਰੋਲੀ ਇਹ ਝੁੰਡ ਕਾਵਾਂ ਦੇ।
ਉਹ ਗੱਲਾਂ ਬਾਤਾਂ ਨਾਲ ਨੀ ਬੰਦੇ ਮਰਨੇ,
ਪੈਣਾ ਇੱਥੇ ਸਾਧਣਾ ਕਮਾਨਾਂ ਨੂੰ,
ਉਹ ਤੁਸੀਂ ਕਰੀ ਜਾਓ ਫੋਕੀਆਂ ਬਿਆਨਬਾਜ਼ੀਆਂ।
ਉਹ ਸ਼ਹੀਦ ਕਰੀ ਜਾਂਦੇ ਨੇ ਜਵਾਨਾਂ ਨੂੰ,
ਉਹ ਤੁਸੀਂ ਕਰੀ ਜਾਓ ਫੋਕੀਆਂ ਬਿਆਨਬਾਜ਼ੀਆਂ।
ਉਹ ਸ਼ਹੀਦ ਕਰੀ ਜਾਂਦੇ ਨੇ ਜਵਾਨਾਂ ਨੂੰ। ਹਾਂਜੀ, ਵਧੀਆ ਲੱਗੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ।
ਧੰਨਵਾਦ ਜੀ। ਜੇ ਚੰਗਾ ਲੱਗਾ ਤੇ ਵੱਧ ਤੋਂ ਵੱਧ ਮੇਰੇ ਵੀਰ ਸ਼ੇਅਰ ਕਰਿਓ। Keep supporting all. Thank you ਜੀ।